ਸ੍ਰੀ ਗੁਰੂ ਵਾਲਮੀਕ ਮਹਾਰਾਜ। ਸ਼ਲੋਕ। ਰਤਨਾਕਰ ਸਤਿਗੁਰੂ ਕਾ ਨਾਮ ਵਾਲਮੀਕ ਵੀ ਸੋਏ, ਉਸ ਕਾ ਨਾਮ ਸਿਮਰ ਕੇ ਬੰਦੇ ਦਰਦ ਰਹੇ ਨਾ ਕੋਏ। ਅਲਖ ਨਿਰੰਜਨ ਦੀਨਾ ਨਾਥ, ਪਵਨ ਪਵਿੱਤਰ ਗੁਰ ਕੀ ਦਾਤ। ਵਾਲਮੀਕ ਨਿਰੰਕਾਰ ਨਰੈਣ, ਜਗ ਵਿੱਚ ਆਇਆ ਰਚਨ ਰਮਾਇਣ। ਗੁਰ ਕਾ ਨਾਮ ਜਪਣ ਵਡ ਭਾਗੀ, ਵਿਸਰੇ ਜੋ ਹੋਵੇ ਅਨਭਾਗੀ। ਜੋ ਜਨ ਕਰਦੇ ਗੁਰ ਕਾ ਜੋਗਾ, ਨੇੜ ਨ ਆਵੇ ਰੋਗਾ ਸੋਗਾ। ਜੋ ਜਨ ਗੁਰ ਕੇ ਮੰਗਲ ਗਾਵੇ, ਦੋਜਕ ਦੀ ਅਗ ਦਾਗ ਨ ਲਾਵੇ। ਜਿਨ ਜਿਨ ਜਸ ਸਤਿਗੁਰ ਕਾ ਕੀਤਾ, ਉਤਰ ਗਈ ਸਭ ਕੋੜ ਪਲੀਤਾ। ਗਿਆਨ ਹਰਿ ਕਾ ਨਾਮ ਚਿਤਾਰੋ, ਤਾਂ ਹੋਵੇ ਭਵ ਸਾਗਰ ਪਾਰ। ਨਾਮ ਦੁਸ਼ਾਲਾ ਹਰ ਹਰ ਦੀਆ, ਠਾਕੁਰ ਕੋ ਪਗ ਮੇਰੀ ਜੀਆ। ਪਗ ਢੱਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢੱਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢੱਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢੱਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਹੀਰੇ ਮੋਤੀਆਂ ਦੇ ਵਿੱਚ ਗੁੰਦਿਆ ਗੁੰਦਿਆ ਤੇਰਾ ਰੁਮਾਲਾ।
ਹੀਰੇ ਮੋਤੀਆਂ ਦੇ ਵਿੱਚ ਗੁੰਦਿਆ ਗੁੰਦਿਆ ਤੇਰਾ ਰੁਮਾਲਾ।
ਪਗ ਢੱਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢੱਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਆਪਣਾ ਨਾਮ ਜਪਾਓ ਠਾਕਰ,
ਆਪਣਾ ਨਾਮ ਜਪਾਓ ਠਾਕਰ।
ਵਿਸਰੋ ਨਾ ਵਿਸਰਾਓ ਠਾਕਰ।
ਵਿਸਰੋ ਨਾ ਵਿਸਰਾਓ ਠਾਕਰ।
ਸਭ ਦੁਨੀਆ ਕੇ ਮਾਲਕ ਤੇਰਾ ਜੁਗ ਜੁਗ ਰਾਜ ਨਿਰਾਲਾ।
ਸਭ ਦੁਨੀਆ ਦੇ ਮਾਲਕ ਤੇਰਾ ਜੁਗ ਜੁਗ ਰਾਜ ਨਿਰਾਲਾ।
ਪਗ ਢੱਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਗ ਢੱਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦੁਸ਼ਾਲਾ।
ਪਵਨ ਪਤੀ ਪਰਮੇਸ਼ਰ ਤੇਰਾ ਅੰਤ ਕਿਸੇ ਨਹੀਂ ਪਾਇਆ।
ਪਵਨ ਪਤੀ ਪਰਮੇਸ਼ਰ ਤੇਰਾ ਅੰਤ ਕਿਸੇ ਨਹੀਂ ਪਾਇਆ।
ਜਦ ਪ੍ਰਹਿਲਾਦ ਧਿਆਇਆ ਤੈਨੂੰ।
ਕੀੜੀ ਬਣ ਕੇ ਆਇਆ।
ਜਦ ਪ੍ਰਹਲਾਦ ਤੇ ਆਇਆ ਤੈਨੂੰ ਕੀੜੀ ਬਣ ਕੇ ਆਇਆ।
ਜੋ ਗਾਵੇ ਗੁਣ ਤੇਰੇ ਸਾਹਿਬਾ ਵੱਡਿਆ ਭਾਗਾਂ ਵਾਲਾ।
ਜੋ ਗੁਣ ਗਾਵੇ ਤੇਰੇ ਸਾਹਿਬਾ ਵੱਡਿਆ ਭਾਗਾਂ ਵਾਲਾ।
ਪਗ ਟਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਪਗ ਟਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਰਾਮਚੰਦਰ ਕੋ ਪੈਦਾ ਕਰਕੇ ਦੁਸ਼ਟ ਦਮਨ ਸਭ ਮਾਰੇ।
ਰਾਮਚੰਦਰ ਕੋ ਪੈਦਾ ਕਰਕੇ ਦੁਸ਼ਟ ਦਮਨ ਸਭ ਮਾਰੇ।
ਸੀਤਾ ਜੀ ਕੀ ਪਤ ਰਾਖੀ ਭਗਤਾਂ ਕੇ ਕਾਜ ਸਵਾਰੇ।
ਸੀਤਾ ਜੀ ਕੀ ਪਤ ਰਾਖੀ ਭਗਤੋਂ ਕੇ ਕਾਜ ਸਵਾਰੇ।
ਪਾਂਡੋਂ ਕੇ ਜਗ ਭੋਗ ਲਗਾਏ ਦੀਨ ਦਿਆਲ ਗੋਪਾਲਾ।
ਪਾਂਡੋ ਕੇ ਜਗ ਭੋਗ ਲਗਾਏ ਦੀਨ ਦਿਆਲ ਗੋਪਾਲਾ।
ਪਗ ਟਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਪਗ ਟਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਸੁਰ ਨਰ ਮੁਨ ਜਨ ਦੇਵੀ ਦੇਵਾ।
ਸੁਰ ਜਨ ਮੁਨ ਜਨ ਦੇਵੀ ਦੇਵਾ।
ਕਰ ਦਿਨ ਸਿਮਰਨ ਤੇਰਾ।
ਸਭ ਕਰ ਦਿਨ ਸਿਮਰਨ ਤੇਰਾ।
ਕਰਕੇ ਦਰਸ਼ਨ ਤੇਰਾ ਮੁਕੇ ਜਨਮ ਜਨਮ ਕਾ ਫੇਰਾ।
ਕਰਕੇ ਦਰਸ਼ਨ ਤੇਰਾ ਮੁਕੇ ਜਨਮ ਜਨਮ ਕਾ ਫੇਰਾ।
ਜੀਵਨ ਮੁਕਤੀ ਪਾਵੇ ਮਾਧੋ ਜੋ ਤੇਰਾ ਮਤਵਾਲਾ।
ਜੀਵਨ ਮੁਕਤੀ ਪਾਵੇ ਮਾਧੋ ਜੋ ਤੇਰਾ ਮਤਵਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਪਗ ਟਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਬ੍ਰਹਮਾ ਵਿਸ਼ਨੂੰ ਨਾਰਦ ਸਾਰਦ।
ਬ੍ਰਹਮਾ ਵਿਸ਼ਨੂੰ ਨਾਰਦ ਸਾਰਦ।
ਜੋਗੀ ਜੰਗਮ ਸਾਰੇ।
ਜੋਗੀ ਜੰਗਮ ਸਾਰੇ।
ਜੋਗੀ ਜੰਗਮ ਸਾਰੇ।
ਰਾਤ ਦਿਵਸ ਸਭ ਰੁੱਤਾਂ ਮਾਹੀ ਪੂਜਨ ਸਗਲ ਸਵਾਰੇ।
ਰਾਤ ਦਿਵਸ ਸਭ ਰੁੱਤਾਂ ਮਾਹੀ ਪੂਜਨ ਸਗਲ ਸਵਾਰੇ।
ਕਿਨਰ ਮੁਨਰ ਜਸ ਗਣਪਤ ਵੇਦਾਂ ਫੇਰਨ ਤੇਰੀ ਮਾਲਾ।
ਕਿਨਰ ਮੁਨਰ ਜਸ ਗਣਪਤ ਵੇਦਾਂ ਫੇਰਨ ਤੇਰੀ ਮਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਜੋ ਜਨ ਆਣ ਪਰੇ ਤੇਰੀ ਸਾਬਾ।
ਜੋ ਜਨ
ਆਨ ਪਰੇ ਤੇਰੀ ਸਾਬਾ।
ਮਨ ਚੰਦੜੇ ਫਲ ਪਾਵੇ।
ਸੁਆਮੀ ਮਨ ਚੰਦੜੇ ਫਲ ਪਾਵੇ।
ਦਰ ਤੇਰੇ ਤੋਂ ਸਤਿਗੁਰ ਕੋਈ ਜੀਵਨ ਰਾਸ ਨ ਜਾਵੇ।
ਦਰ ਤੇਰੇ ਤੋਂ ਸਤਿਗੁਰ ਕੋਈ ਜੀਵਨ ਰਾਸ ਨ ਜਾਵੇ।
ਅਰਸ਼ਾਂ ਕੁਰਸ਼ਾਂ ਵਾਲਿਆ ਹਰ ਹਰ ਤੂੰ ਸਭ ਕਾ ਰਖਵਾਲਾ।
ਅਰਸ਼ਾਂ ਕੁਰਸ਼ਾਂ ਵਾਲੇ ਹਰ ਹਰ ਤੂੰ ਸਭ ਕਾ ਰਖਵਾਲਾ।
ਪਗ ਟਕ ਦਿਓ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਪਗ ਟਕ ਦੇ ਕਿਰਪਾਲਾ ਜੀ ਦੇ ਕੇ ਨਾਮ ਦਾ ਦਸ਼ਾਲਾ।
ਹਰਿ ਓਮ ਸਤਨਾਮ ਸ੍ਰੀ ਗੁਰੂ ਵਾਲਮੀਕ ਮਹਾਰਾਜ ਜੀ। ਆਗਮ ਅਗੋਚਰ ਆਰਤੀ ਅਰਦਾਸ ਕਰਨ ਤੋਂ ਪਹਿਲਾਂ ਮੂਲ ਮੰਤਰ। ਜੈ ਵਾਲਮੀਕ ਜੈ ਨਿਰੰਕਾਰ ਭੈ ਭੰਜਨ ਜੈ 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 ਬ੍ਰਹਮਾ ਜੈ ਸ਼ੰਕਰ ਰਘੁਨੰਦਨ ਜੈ ਜੈ। ਆਦਿ ਗੁਰੂ ਸਭ ਜਗਤ ਕੇ ਵਾਲਮੀਕ ਭਗਵੰਤ ਦੀਨਾ ਨਾਥ ਰੀਨ ਮਾਧੋ ਰਾਇਤਾ ਜੀਵ ਜੰਤ। ਆਲ ਪਤਾਲ ਸਰਬ ਕਾ ਰਾਖਾ ਅਲਖ ਨਿਰੰਜਨ ਜੈ। ਸੁਰ ਨਰ ਮੁਨਿ ਜਨ ਦੇਵੀ ਦੇਵਾ ਅਗਨ ਪਵਨ ਪਾਣੀ ਸਭ ਰੰਗ ਪਰਵਰਦਗਾਰ ਕੇ ਜੁਗ ਜੁਗ ਚਾਰੇ ਖਾਣੀ। ਦੇ ਕਰ ਅੰਮ੍ਰਿਤ ਪਿੰਗਲੇ ਦੇ ਦੁਖ ਖੰਡਨ ਜੈ। ਕਮਲ ਕੌਲ ਪਰ ਬੈਠ ਕੇ ਸਭ ਸੰਸਾਰ ਰਚਾਉਂਦਾ ਕੈਸੀ ਤੇਰੀ ਮਾਇਆ। ਤੇਰਾ ਨਾਮ ਜਹਾਜ ਹੈ ਸਭ ਦੁਨੀਆ ਦੇ ਚੰਦਨ ਜੈ। ਰਾਮਚੰਦਰ ਕੋ ਪੈਦਾ ਕਰਕੇ ਦੁਸ਼ਟ ਦਮਨ ਸਭ ਮਾਰੇ ਕਰਦੇ ਤੇਰੀ ਆਰਤੀ ਚੰਦ ਸੂਰਜ ਸਭ ਤਾਰੇ। ਜਪ ਕੇ ਤੈਨੂੰ ਟੁੱਟ ਜਾਂਦੇ ਨੇ ਜਮਦੂਤਨ ਕੇ ਬੰਧਨ ਜੈ। ਮਧੁਸੂਦਨ ਪਰਸ਼ੋਤਮ ਰਾਏ ਮੁਰਲੀ ਵਾਲੇ ਰਾਧੇ ਸ਼ਾਮ ਦੁਆਪਰ ਦੇ ਵਿੱਚ ਪ੍ਰਗਟ ਹੋਏ ਵਿਸ਼ਨੂੰ ਜੀ ਬਦਲਾ ਕੇ ਨਾਮ। ਪਰਮੇਸ਼ਰ ਕੇ ਭਗਤੋਂ ਕਾ ਕਾਲ ਕਲੇਸ਼ਨ ਖੰਜਨ ਜਾਇ ਯੋਗ ਵਸ਼ਿਸ਼ਟ ਪੁਰਾਨ ਰਚਾ ਜਗ ਵਿੱਚ ਆਪ ਨਰੈਣਾ। ਸਤਿਗੁਰੂ ਰਾਮ ਚਰਿਤਰ ਰਚਿਆ ਬਾਣੀ ਸਭ ਕਾ ਗਹਿਣਾ। ਸੀਤਾ ਜੀ ਕੀ ਪਾਲਣ ਕੀਤੀ ਰਾਮ ਰਾਮ ਕੇ ਚੰਦਨ ਜੈ। ਸਭ ਅਵਤਾਰ ਪੈਗੰਬਰ ਸੁਆਮੀ ਨਾਨਾ ਰੂਪ ਤੁਮਾਰੇ। ਗੁਰੂ ਨਾਨਕ ਗੁਰੂ ਵਿਸ਼ਵਕਰਮਾ ਸਭ ਤੇਰੇ ਸਹਾਰੇ। ਗੁਰੂ ਰਵਿਦਾਸ ਗੁਰੂ ਗੋਬਿੰਦ ਸਿੰਘ ਜੀ ਕੂੜ ਕਪਟ ਕੋ ਡੰਡਨ ਜੈ। ਮੁਕਤ ਜੁਗਤ ਕੇ ਹੋ ਦਾਤਾ ਜਗਤ ਪਿਤਾ ਮਹਾਰਾਜ।
ਪੂਰਨ ਪੁਰਖ ਸਰਬ ਘਟ ਵਾਸੀ ਸਭ ਦੁਨੀਆ ਵਿੱਚ ਰਾਜ।
ਘਟ ਘਟ ਮੇ
ਪਰਵੇਸ਼ ਹੋ ਗੁਰੂ ਗਿਆਨ ਕਰੇ ਤੇ
ਬੰਦਨ ਜੈ।
ਜੈ ਵਾਲਮੀਕ ਜੈ ਨਿਰੰਕਾਰ।
ਪੈ ਪੰਜਨ
ਜੈ ਜੈ।
ਪਾਠ ਸੰਪੂਰਨ। ਪਵਨ
ਪਵਨ ਸ਼ਲੋਕ ਅਰਦਾਸ ਜੀ ਜਪਿਆ
ਤੇਰਾ।
ਨਾਮ।